ਔਰ ਇੱਜ਼ਤਾਂ ਦੇ ਨਾਲ ਵੀ ਖਿਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ। ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ।
ਵੀ ਸੇ ਸਾਊਂਡ ਦਰਬਾਰ ਤੇ ਲੱਗੂਗੀ, ਉਹ ਵੀ ਆਖਰੀ ਦਿਨ ਹੋਊਗਾ ਤੁਹਾਡਾ।
ਉੱਥੇ ਜਾ ਕੇ ਤੁਸੀਂ ਅ, ਆਪਣੀ ਨਮਾਜ਼ ਪੜ੍ਹੋ। ਜੇ ਕੋਈ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ, ਉੱਥੇ ਜਾ ਕੇ ਪਾਠ ਪੂਜਾ ਕਰਾਓ, ਕਰੋ ਵੀ ਦੋਹੇ ਧਿਰਾਂ ਨੂੰ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਸਮਾਣੇ ਥਾਣਾ ਸਿਟੀ ਅ, ਦੇ ਵਿੱਚ। ਇਸ ਸਮੇਂ ਅਸੀਂ ਖੜੇ ਹਾਂ ਜਿੱਥੇ ਮਨਪ੍ਰੀਤ ਬਾਬਾ ਜੀ ਨੇ, ਜਿਹੜੇ ਚੌਂਕੀਆਂ ਬੰਦ ਕਰਾਉਂਦੇ ਨੇ, ਉਹ ਅੱਜ ਇੱਥੇ ਪਹੁੰਚੇ ਹੋਏ ਨੇ। ਇਸ ਜਗ੍ਹਾ ਤੇ ਅੱਜ ਇੱਕ ਕਲਾਰਾਂ ਵਾਲੇ ਪਾਲਾ ਬਾਬਾ ਜੀ ਜਿਹੜੇ ਚੌਂਕੀ ਲਾਉਂਦੇ ਨੇ, ਜੋ ਕਿ ਅੱਜ ਕੱਲ ਉਹ ਪ- ਸਮਾਣਾ ਤੋਂ ਪਾਤੜਾਂ ਰੋਡ ਤੇ ਰੇਤਗੜ੍ਹ ਅ, ਦੇ ਬਾਹਰ ਜਿਹੜਾ ਪੈਟਰੋਲ ਪੰਪ ਦੇ ਸਾਹਮਣੇ ਉਹਨਾਂ ਨੇ ਬੜਾ ਸਥਾਨ ਬਣਾਇਆ ਤੇ ਉੱਥੇ ਚੌਂਕੀ ਲਾਉਂਦੇ ਨੇ। ਕੀ ਗੱਲਬਾਤ ਹੁੰਦੀ ਹੈ, ਉਹ ਤੁਹਾਡੇ ਅ, ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ।
ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਅ, ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧ ਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ, ਗੁੰਮਰਾਹ ਕਰ ਰਹੇ ਸੀ, ਲੋਕਾਂ ਦੀ ਲੁੱਟ ਖੋਹ ਹੋ ਰਹੀ ਸੀ, ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ। ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ। ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ, ਤੇ ਉਹ ਮੁਹਿੰਮ ਜਿਹੜੀ ਅਸੀਂ ਚਲਦੀ ਚਲਦੀ ਮੁਹਿੰਮ ਵਿੱਚੋਂ ਅ, ਜਿਹੜਾ ਪਾਲਾ ਕਲਾਰਾਂ ਵਾਲਾ ਹੈ ਰੇਤਗੜ੍ਹ, ਉਹਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ, ਤੇ ਉਹਦੇ ਖਿਲਾਫ ਅਸੀਂ ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ ਇੱਕ ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ। ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ, ਕੁਝ ਰੁਝੇਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ। ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ, ਉਹਦੇ ਵਿੱਚ ਅ, ਉਹਨੇ ਲਿਖਾਇਆ ਸੀਗਾ ਵੀ ਅ, ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ, ਜੋ ਅ, ਰੇਤਗੜ੍ਹ ਦੇ ਰਹਿਣ ਵਾਲਾ। ਸੋ ਦੂਜੇ ਪੈਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ। ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ, ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ। ਪੈਰੇ ਨੰਬਰ ਤਿੰਨ ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਬੀ ਹੋ ਸਕਦੀ ਹੈ। ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ, ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ। ਸੋ ਇਹ ਵੀ ਸਭ ਮਨ ਘੜਤ ਸੀਗਾ।
ਔਰ ਪੈਰਾ ਨੰਬਰ ਚਾਰ ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਆ ਸਾਡਾ, ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ। ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ। ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ। ਪੈਰਾ ਨੰਬਰ ਪੰਜ ਵਿੱਚ ਉਹਨੇ ਲਿਖਾਇਆ ਸੀ, ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾਹ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ। ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ, ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ, ਲੋਕਾਂ ਨੂੰ ਕੀਤਾ ਜਾ ਰਿਹਾ ਗੁੰਮਰਾਹ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ, ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਹਾਂ। ਸੋ ਇਹ ਮਨ ਘੜਤ ਗੱਲਾਂ ਸੀ। ਸੋ ਪੈਰਾ ਨੰਬਰ ਸੱਤ ਵਿੱਚ ਉਹਨੇ ਲਿਖਾਇਆ ਜੀ, ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸਾਰੇ ਆਏ ਨੇ, ਜਥੇਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ, ਇਹ ਪੰਜਾਬ ਦੇ ਵਿੱਚ ਹਿੰਸਾ ਭੜਕਾ ਰਹੀਆਂ। ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਹਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੋਣ ਜਿਹਦੇ 'ਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ। ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹੁੰਦਾ, ਦੋਹਾਂ ਧਿਰਾਂ ਨੂੰ ਬੁਲਾਇਆ ਜਾਂਦਾ ਦਰਖਾਸਤ ਦੇ ਮੁਤਾਬਕ। ਤੋਂ ਮੈਂ ਇੱਥੇ ਪਹੁੰਚਿਆ, ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਹਨੇ ਦਰਖਾਸਤ ਸਾਡੇ ਤੇ ਦਿੱਤੀ ਹੈ, ਜੋ ਸਾਡੇ ਤੇ ਉਹਨੇ ਮਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਹੈ, ਉਹਦਾ ਪੁਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ। ਔਰ ਜੇਕਰ ਪੁਖਤਾ ਸਬੂਤ ਉਹਦੇ ਕੋਲੇ ਨਹੀਂ ਹੈਗਾ, ਉਹਨੇ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ। ਆਪਾਂ ਫੋਨ ਉਹਨੂੰ ਲਾਇਆ ਜੀ ਤੇ ਕੀ ਜਵਾਬ ਆਉਂਦਾ, ਆਪਾਂ ਇੱਕ ਵਾਰੀ ਕਾਲ ਲਾ ਲੈਂਦੇ ਆ। ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ। ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ, ਪਰ ਉਹਨੂੰ ਬੁਲਾਇਆ ਨਹੀਂ ਗਿਆ। ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ, ਸਾਡੇ ਨੌਜਵਾਨ ਯੂਥ ਤੇ ਸਾਡੇ ਗੁਰਸਿੱਖ ਵੀਰ ਪਹੁੰਚੇ ਹੋਏ ਐ, ਤੇ ਉਹ ਪਰ ਹਜੇ ਤੱਕ ਉਹ ਪਾਲਾ ਇੱਥੇ ਪਹੁੰਚਿਆ ਨਹੀਂ। ਸੋ ਮੈਂ ਫਿਰ ਵੀ ਚੈਲੰਜ ਕਰਦਾ, ਪੰਦਰਾਂ ਮਿੰਟ ਮੈਂ ਇੱਥੇ ਹੋਰ ਖੜਦਾ। ਸਾਨੂੰ ਆਇਆਂ ਨੂੰ ਦੋ ਘੰਟੇ ਹੋ ਗਏ ਨੇ ਤੋ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ। ਤੋ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ, ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਵੀ ਦੋਹੇ ਧਿਰਾਂ ਨੂੰ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ। ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਤੇ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਐ, ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ। ਤੋ ਅਸੀਂ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਉਹਨਾਂ ਦੇ ਨਾਲ ਕਰਾਂਗੇ। ਸੋ ਫੋਨ ਮੈਂ ਦੋ ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆਂ ਦੀ ਠੱਗੀ ਵੱਜ ਰਹੀ ਹੈ, ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ। ਸੋ ਗੁੰਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ ਜਿਹੜਾ ਅਪਸੈਟ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਿਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ। ਸੁਚੇਤ ਹੋ ਕੇ ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਸਾਰੇ ਜਾਂ ਸਿੱਖ ਧਰਮ 'ਚ ਹੀ ਆ ਜਾਓ। ਜੇ ਕੋਈ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ, ਤੁਹਾਡੇ ਮੰਦਿਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ 'ਚ, ਮੁਹੱਲਿਆਂ 'ਚ, ਮੰਦਿਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ, ਹਵਨ ਹੁੰਦਾ, ਜਿਵੇਂ ਤੁਹਾਡੀ ਰੀਤ ਮਰਜ਼ਾਦਾ ਹੈ, ਉੱਥੇ ਜਾ ਕੇ ਪਾਠ ਪੂਜਾ ਕਰਾਓ ਕਰੋ। ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ, ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ। ਤੇ ਜਿਹੜੇ ਸਿੱਖ ਧਰਮ ਨਾਲ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੁਹਾਡੀਆਂ ਸੱਚੇ ਪਾਤਸ਼ਾਹ ਭਰਨਗੇ। ਔਰ ਜਿਹੜੇ ਈਸਾਈ ਧਰਮ ਦੇ ਆ, ਉਹਨਾਂ ਦੀਆਂ ਚਰਚਾਂ ਬਣੀਆਂ, ਉੱਥੇ ਜਾਓ। ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ, ਕੋਈ ਵੀ ਧਰਮ ਹੈ, ਸਿੱਖ ਧਰਮ, ਹਿੰਦੂ ਧਰਮ, ਮੁਸਲਮ ਧਰਮ, ਈਸਾਈ ਧਰਮ, ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ, ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ। ਤੇ ਸਾਨੂੰ ਸਿੱਖ ਸੰਗਤ ਦੇ ਉਤਸ਼ਾਹ ਦੀ ਲੋੜ ਹੈ ਤੇ ਤੁਸੀਂ ਸਾਡਾ ਸਾਥ ਦਿਓ। ਘਰ ਘਰ ਵਿੱਚੋਂ ਆਵਾਜ਼ ਉੱਠੇ। ਮੈਨੂੰ ਪਤਾ ਪਖੰਡੀ ਬਾਬਿਆਂ ਨੇ ਅੰਦਰ ਵੜ ਕੇ ਵੀ ਪਖੰਡ ਕਰਨਾ ਹੈ, ਪਰ ਲੋਕ ਜਾਗਰੂਕ ਆਪਾਂ ਕਰਾਈਏ, ਲੋਕਾਂ ਨੂੰ ਸੁਚੇਤ ਕਰਾਈਏ ਇਹਨਾਂ ਦੇ ਪਖੰਡ ਦਾ ਪਰਦਾ ਫਾਸ਼ ਕਰਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ ਜੀ। ਇਕੱਲੇ ਕਲਾਰਾਂ ਵਾਲੇ ਨੂੰ ਨਹੀਂ ਕਹਿੰਦਾ, ਪੰਜਾਬ ਦੇ ਛੱਡੋ, ਇੰਡੀਆ ਦੀ ਹਰ ਸਟੇਟ ਦੇ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ। ਬਾਹਲੀਆਂ ਗੱਲਾਂ ਨਹੀਂ ਮੈਂ ਇੱਥੇ ਤੇ, ਇਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਆ ਨਾ ਵੀ ਅਸੀਂ ਕੈਂਸਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਵੀ ਠੀਕ ਕਰ ਦਿੰਨੇ ਆ। ਆਹ ਤਾਂ ਮੇਰੇ ਕੋਲ ਤਾਂ ਇੱਕੋ ਹੀ ਆ ਵੀ ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਆ ਕੇ ਖੋਲ ਦੇ, ਮੇਰਾ ਪੱਕਾ ਨੰਬਰ ਇੱਕ ਪਿੰਡ ਆ ਫਰੀਦਕੋਟ ਦੇ ਨਾਲ ਟਹਿਣਾ ਪੱਕਾ, ਤੇ ਪੰਜ ਲੱਖ ਰੁਪਈਆ ਮੇਰੇ ਤੋਂ ਲੈ ਜੇ। ਹੋਰ ਵੱਡੇ ਵੱਡੇ ਦਾਅਵੇ ਤਾਂ ਅਸੀਂ ਚਲੋ ਇਹਨਾਂ ਨੂੰ ਨਹੀਂ ਕਹਿੰਦੇ, ਤੇ ਪੰਜ ਲੱਖ ਰੁਪਈਆ ਮੇਰੇ ਤੋਂ ਆ ਕੇ ਲੈ ਜੇ, ਮੇਰੇ ਮੋਬਾਈਲ ਦਾ ਪੈਟਰਨ ਖੋਲ ਜੇ ਆ ਕੇ, ਇੰਨਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਕੈਰੇ। ਸੋ ਜੋ ਅੱਜ ਪਾਲਾ ਜੋ ਕਲਾਰਾਂ ਵਾਲਾ ਪਖੰਡੀ ਹੈ, ਔਰ ਅੱਗੇ ਜਾ ਕੇ ਜੋ ਪਖੰਡੀ ਪਾਲਾ ਕਲਾਰਾਂ ਵਾਲੋਂ ਜੋ ਸਾਡਾ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ ਇੱਕ ਮੁਹਿੰਮ ਜਿਹੜੀ ਚਲਾਈ ਗਈ ਸੀ ਪਿਛਲੇ ਦਿਨਾਂ ਤੋਂ, ਪਖੰਡਵਾਦ ਭਜਾਓ ਪੰਜਾਬ ਬਚਾਓ, ਉਸ ਤਹਿਤ ਜੋ ਸਾਡਾ ਮਿਸ਼ਨ ਹੈ, ਇਹ ਮਿਸ਼ਨ ਨਾ ਤਾਂ ਪਰਮਜੀਤ ਸਿੰਘ ਕੈਰੇ ਦਾ ਜੀ, ਨਾ ਬਾਬਾ ਮਨਪ੍ਰੀਤ ਸਿੰਘ ਦਾ, ਇਹ ਮਿਸ਼ਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਰੋਸ ਨ ਕੀਜੈ ਉੱਤਰ ਦੀਜੈ। ਅਸੀਂ ਚੈਲੰਜ ਕਰਦੇ ਹਾਂ ਹਰ ਇੱਕ ਨੂੰ ਜੋ ਆਪਣੇ ਆਪ ਨੂੰ ਦਾਅਵਾ ਕਰਦਾਗਾ ਵੀ ਮੈਂ ਤਾਂਤਰਿਕ ਆ, ਕਿਸੇ ਦਾ ਮੈਂ ਇਲਾਜ ਕਰ ਦਿਆਂਗਾ ਜਾਂ ਕੈਂਸਰ ਬਿਮਾਰੀ ਜਾਂ ਕਿਸੇ ਭੂਤ ਪ੍ਰੇਤ ਦੀ ਗੱਲ ਕਰਦਾ। ਅਸੀਂ ਬਾਬੇ ਨਾਨਕ ਦੇ ਇੱਕ ਸਿਧਾਂਤ ਰਾਹੀਂ ਚੈਲੰਜ ਕਰਦੇ ਹਾਂ ਕਿ ਰੋਸ ਨ ਕੀਜੈ ਉੱਤਰ ਦੀਜੈ। ਪਰ ਉਹ ਸਾਡੀ ਵੀਡੀਓ ਤੋਂ ਜੋ ਇਹ ਪਖੰਡੀ ਹੈ ਕਲਾਰਾਂ ਵਾਲਾ ਪਾਲਾ, ਸੁਖਪਾਲ ਪਾਲਾ, ਉਹ ਇੰਨਾ ਬੁਖਲਾਹਟ ਵਿੱਚ ਆ ਗਿਆ ਜਦੋਂ ਸਾਡਾ ਬਾਰੀ ਲੱਗੀ ਵੀ ਹੈ। ਹੁਣ ਤੁਸੀਂ ਦੱਸੋ ਜੀ, ਜਾਂ ਤਾਂ ਅੰਦਰ ਜਿਹੜੀ ਦਰਖਾਸਤ ਦਿੱਤੀ ਹੈ ਸਿਰਫ ਇੱਕ ਲਾਈਨ ਉਹਦੇ ਤੇ ਕੀ ਹੈ ਵੀ ਅਗਲਾ ਨੰਬਰ, ਬਾਬਾ ਜੀ ਦੀ ਜਿਹੜੀ ਵੀਡੀਓ ਹੈ, ਅਗਲਾ ਨੰਬਰ ਪਾਲੇ ਦਾ।
ਹੁਣ ਕੋਈ ਪੁੱਛਣ ਵਾਲਾ ਹੋਵੇ, ਮੈਂ ਕਹਿੰਦਾ ਵੀ ਬੜੇ ਸੂਝਵਾਨ ਜਦੋਂ ਇੱਕ ਇੰਚਾਰਜ ਨੇ ਹਨਾ, ਇੰਨੀ ਕੁ ਗੱਲ ਤੇ ਧਮਕੀ ਬਣਦੀ ਹੈ। ਹੁਣ ਕੋਈ ਵੀ ਕੰਮ ਕਰਦਾ, ਮੰਨ ਲਓ ਵੀ ਅਸੀਂ ਚੌਂਕੀਆਂ ਬੰਦ ਕਰਾਉਂਦੇ ਹਾਂ, ਵਿਚਾਰ ਰਾਹੀਂ ਕਰਾਉਂਦੇ ਹਾਂ, ਤਾਂ ਨੰਬਰ ਆ ਸਾਡੀ ਪ੍ਰੈਸ, ਸੂਝਵਾਨ ਹੋ ਸਾਰੇ, ਕਹਿੰਦੇ ਜੀ ਇਹ ਧਮਕੀ ਬਣੀ, ਕਮਾਲ ਦੀ ਗੱਲ ਹੈ। ਸੋ ਕਲਾਰਾਂ ਵਾਲੇ ਪਾਲੇ ਨੂੰ ਤੁਹਾਡੇ ਸੋਸ਼ਲ ਮੀਡੀਆ ਦਾ ਮੈਂ ਧੰਨਵਾਦ, ਤੁਹਾਡੇ ਸਾਰੇ ਮੀਡੀਆ ਦਾ, ਪ੍ਰਿੰਟ ਮੀਡੀਆ ਜੋ ਵੀ ਇਲੈਕਟ੍ਰੋਨਿਕ ਮੀਡੀਆ, ਸਭ ਦਾ ਮੈਂ ਧੰਨਵਾਦ ਕਰਦਾ ਹੋਇਆ ਮੈਂ ਪਾਲੇ ਪਖੰਡੀ ਨੂੰ ਚੈਲੰਜ ਕਰਦਾ। ਅਸੀਂ ਬਾਬੇ ਨਾਨਕ ਦੇ ਉਹ ਵਾਰਸ ਹਾਂ, ਰੋਸ ਨਾ ਕੀਜੈ ਉੱਤਰ ਜੀਜੈ, ਤੈਥੋਂ ਜਵਾਬ ਲੈ ਕੇ ਜੇ ਤੇਰੀ ਪਹੁੰਚ ਇੱਕ ਚੌਂਕੀ ਥਾਣੇ ਤੱਕ ਹੋਵੇਗੀ, ਅਸੀਂ ਤੈਨੂੰ ਕੋਰਟ, ਜਿਹੜਾ ਤੂੰ ਆਪਣੇ ਆਪ ਨੂੰ ਉਹ ਧਾਰਮਿਕ ਸਥਾਨ ਦੱਸਦਾ ਨਾ, ਉਹ ਪਖੰਡਵਾਦ ਦਾ ਅੱਡਾ। ਯਾਰ ਅਸੀਂ ਬਾਬੇ ਨਾਨਕ ਦੇ ਪੈਰੋਕਾਰ, ਅਸੀਂ ਸਿਧਾਂਤ ਨਹੀਂ, ਸਾਨੂੰ ਪਤਾ ਨਹੀਂ ਧਰਮ ਕੀ ਹੈ, ਕਿਹੜਾ ਧਰਮ ਹੈ। ਠੀਕ ਹੈ, ਜੇ ਤੂੰ ਇੱਥੇ ਥਾਣੇ ਤੱਕ ਤੇਰੀ ਪਹੁੰਚ ਹੋਵੇਗੀ, ਤੇਰੀ ਪਹੁੰਚ ਕਿਸੇ ਚੌਂਕੀ ਥਾਣੇ ਤੱਕ, ਐਸਪੀ ਡੀਐਸਪੀ ਤੱਕ ਹੋਵੇਗੀ, ਉਹ ਤੇਰੀ ਪਹੁੰਚ ਕੋਰਟ ਤੇ ਤਾਂ ਨਹੀਂ। ਅਸੀਂ ਤੈਨੂੰ ਕੋਰਟ 'ਚ, ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਘੜੀਸਾਂਗੇ, ਤੂੰ ਸਾਬਤ ਤਾਂ ਕਰਾਈ। ਅਸੀਂ ਤੈਨੂੰ ਕਹਿੰਦੇ ਹਾਂ ਤੂੰ ਪਖੰਡੀ ਹੈ।
ਹੈਲੋ, ਇਹ ਕਲਾਰਾਂ ਵਾਲੇ ਦਾ ਨੰਬਰ ਹੈ ਜੀ? ਬਾਬਾ ਕਲਾਰਾਂ ਵਾਲੇ ਦਾ ਨੰਬਰ ਹੈ ਪਾਲੇ ਦਾ? ਹੈਲੋ, ਫੋਨ ਕੱਟਤਾ।
ਸੋ ਪਾਲੇ ਪਖੰਡੀ, ਕਲਾਰਾਂ ਵਾਲੇ ਪਾਲੇ ਪਖੰਡੀ, ਅਸੀਂ ਤੈਨੂੰ ਪਖੰਡੀ ਕਹਿੰਦੇ ਆ, ਹੋਸ਼ ਹਵਾਸ ਦੇ ਵਿੱਚ ਕਹਿੰਦੇ ਆ ਤੂੰ ਪਖੰਡੀ ਹੈ, ਤੂੰ ਲੋਕਾਂ ਦਾ ਇੱਕ ਧਾਰਮਿਕ ਫੋਟੋਆਂ, ਜਿਵੇਂ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ ਕਿ ਜਿਵੇਂ ਕਿਰਲੀਆਂ ਨੇ, ਇਹ ਭਮੱਕੜ ਮੱਛਰ ਖਾ ਕੇ ਕੀ ਕਰਦੀਆਂ, ਉਹ ਬਾਬਿਆਂ ਦੀ ਫੋਟੋ ਪਿੱਛੇ ਲੁਕ ਜਾਂਦੀਆਂ ਨੇ। ਐਵੇਂ ਜਿਹੜੇ ਕਲਾਰਾਂ ਵਾਲਾ ਗਾ, ਉਹਨੇ ਧਾਰਮਿਕ ਫੋਟੋਆਂ ਦਾ ਆੜ ਲੈਤੀ ਵੀ ਹੈ, ਉਹਦੇ ਪਿੱਛੇ ਉਹ ਲੁਕ ਕੇ ਉਹਦੀ ਆੜ ਦੇ ਵਿੱਚ ਉਹ ਲੁਕਿਆ ਹੋਇਆ, ਉਹਦਾ ਪਖੰਡ ਇਹ ਬਹੁਤਾ ਚਿਰ ਨਹੀਂ ਚੱਲੇਗਾ ਜੀ। ਜੋ ਪਾਲਾ ਕਲਾਰਾਂ ਵਾਲੇ ਉਸ ਪਖੰਡੀ ਦੇ ਅੰਦਰ ਇੱਕ ਡਰ ਬੈਠਾ ਹੋਇਆ ਜਾਂ ਝੂਠੀਆਂ ਦਰਖਾਸਤਾਂ ਦੇ ਰਿਹਾ, ਪਾਲੇ ਕਲਾਰਾਂ ਵਾਲੇ ਪਖੰਡੀ, ਅਸੀਂ ਤੈਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੇਰੀ ਜਾਨ ਮਾਲ ਦੀ ਰਾਖੀ, ਤੈਨੂੰ ਕੋਈ ਮੰਦਾ ਚੰਗਾ ਬੋਲ ਜੇ, ਤੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹੱਥ ਨਹੀਂ ਲਾਵੇਗਾ। ਜੇ ਤੂੰ ਅਸਲ ਦੇ ਵਿੱਚ ਤੇਰੇ ਅੰਦਰ ਕੋਈ ਗੈਬੀ ਸ਼ਕਤੀ ਹੈ, ਤੇਰੇ ਅੰਦਰ ਕੋਈ ਜਾਦੂ ਹੈ, ਕੋਈ ਸ਼ਕਤੀ ਹੈ, ਕੋਈ ਕਰਾਮਾਤ ਹੈ, ਤਾਂ ਤੂੰ ਸਾਡੇ ਨਾਲ ਡਿਬੇਟ ਰੱਖ।
ਹਾਂਜੀ ਸਰ, ਅੱਜ ਜਿਹੜਾ ਮਸਲਾ ਜੀ, ਜਿਹੜਾ ਪਾਲੇ ਕਲਾਰਾਂ ਵਾਲੇ ਨੂੰ ਲੈ ਕੇ ਤੇ ਬਾਬਾ ਮਨਪ੍ਰੀਤ ਸਿੰਘ ਜੀ ਦੇ ਵਿੱਚ ਬਣਿਆ ਹੋਇਆ ਸੀ, ਇਹ 'ਤੇ ਕੀ ਫੈਸਲਾ ਹੋਇਆ ਜੀ?
ਸਾਡੇ ਕੋਲ ਇੱਕ ਦਰਖਾਸਤ ਬਾਬਾ ਪਾਲਾ ਰੇਤਗੜ੍ਹ ਵੱਲੋਂ ਸਾਡੇ ਕੋਲ ਮੌਸੂਲ ਹੋਈ ਸੀ, ਬਰਖਲਾਫ ਮਨਪ੍ਰੀਤ ਸਿੰਘ ਫਰੀਦਕੋਟ, ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਅਤੇ ਸ਼ੋਕੀ ਬਾਬਾ ਮਲੇਰਕੋਟਲੇ ਤੋਂ, ਜਿਹਦੇ ਸਬੰਧ ਦੇ ਵਿੱਚ ਅਸੀਂ ਪਹਿਲਾਂ ਪਰਵਾਨੇ ਰਾਹੀਂ ਜਾਰੀ ਕੀਤੇ ਸੀਗੇ।
ਹਾਂਜੀ। ਹਾਂਜੀ।
ਉਸ ਦੇ ਵਿੱਚ ਸਾਡੇ ਕੋਲ ਪਹਿਲਾਂ ਸ਼ੋਕੀ ਬਾਬਾ ਹੋਰਾਂ ਨੇ ਆ ਕੇ ਆਪਦੇ ਬਿਆਨ ਕਲਮਬੰਦ ਕਰਾਤੇ ਸੀ ਅਤੇ ਵਿਚਕਾਰ ਜੇ ਸ਼ਾਇਦ ਬਾਬਾ ਮਨਪ੍ਰੀਤ ਸਿੰਘ ਹੋਰਾਂ ਨੂੰ ਟਾਈਮ ਨਹੀਂ ਲੱਗਾ ਹੋਣਾ ਪਰਵਾਨਿਆਂ 'ਤੇ ਆਉਣ ਦਾ, ਅਤੇ ਉਹਨਾਂ ਨੇ ਅੱਜ ਆਪ ਮੁਹਾਰੇ ਆਪ ਆ ਕੇ ਆਪਦੇ ਸਾਡੇ ਕੋਲ ਬਿਆਨ ਉਹਨਾਂ ਨੇ ਆਪਦੇ ਕਲਮਬੰਦ ਕਰਾਤੇ। ਅਤੇ ਇਹਦੀ ਜਿਹੜੀ ਦਰਖਾਸਤ ਹੈ ਇਹ ਜੇਰੇ ਪੜਤਾਲ ਹੈ ਅਤੇ ਜਿਹੜੀ ਵੀ ਇਹਦੀ ਅਗਲੀ ਪੜਤਾਲ ਦੇ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਜੀ ਅਸੀਂ ਰਿਪੋਰਟ ਬਣਾ ਕੇ ਅਫਸਰਾਂ ਬਾਲਾ ਦੇ ਪੇਸ਼ ਕਰ ਦਿੱਤੀ ਜਾਊਗੀ।
ਹਾਂਜੀ। ਤੇ ਅਗਲੀ ਕੋਈ ਟਾਈਮ ਦਿੱਤਾ ਜੀ ਇਹਨਾਂ ਨੂੰ, ਕੋਈ ਲਿਮਟ?
ਨਹੀਂ ਜੀ ਨਹੀਂ, ਹਜੇ ਨਹੀਂ, ਹਜੇ ਤਾਂ ਜਿਹੜੇ ਪੜਤਾਲ ਦੇ ਅਧੀਨ ਹੈ। ਜਦੋਂ ਵੀ ਜੇ ਜੈਸੀ ਵੀ ਸੂਰਤ ਹੋਊਗੀ, ਜੇ ਦੁਬਾਰਾ ਤੋਂ ਜ਼ਰੂਰਤ ਹੋਈ, ਕੋਈ ਫੇਸਬੁੱਕ 'ਤੇ ਕੋਈ YouTube 'ਤੇ ਧਮਕੀਆਂ ਦੇਣ ਸੰਬੰਧੀ ਦਰਖਾਸਤ ਹੈਗੀ ਆ, ਜਿਹੜੀ ਵੀ ਅਗਲੀ ਸੂਰਤ ਹੋਈ, ਜੈਸੀ ਵੀ ਸੂਰਤ ਹੋਈ, ਵੈਸੀ ਕਾਰਵਾਈ
ਹਾਂਜੀ। ਹਾਂਜੀ।
ਸਰ, ਜਿਵੇਂ ਤੁਸੀਂ ਆਪ ਮੁਹਾਰੇ ਦੀ ਗੱਲ ਕਰਦੇ ਹੋ, ਆਪ ਮੁਹਾਰੇ ਦਾ ਮਤਲਬ ਕੀ?
ਬਣਾ ਕੇ ਭੇਜ।
ਜਿਵੇਂ ਹੁਣ ਇਹਨਾਂ ਨੇ ਪਹਿਲਾਂ ਅ, ਅ, ਮੁਨਸ਼ੀ ਨੂੰ ਮੈਸੇਜ ਕੀਤਾ ਸੀ ਵੀ ਅਸੀਂ ਸੋਲਾਂ ਨੂੰ ਆ ਰਹੇ ਹਾਂ।
ਹਾਂਜੀ ਹਾਂਜੀ ਇਹਨਾਂ ਨੂੰ ਨਾ ਜਦੋਂ ਅਸੀਂ ਮੇਰੇ ਦਫ਼ਤਰ ਵੱਲੋਂ ਪਰਵਾਨੇ ਜਾਰੀ ਹੋਏ ਸੀ, ਉਸ ਟਾਈਮ ਬਾਬਾ ਜੀ ਨੂੰ ਸ਼ਾਇਦ ਟਾਈਮ ਨਹੀਂ ਹੋਣਾ ਅਤੇ ਆ ਨਹੀਂ ਸਕੇ, ਅਤੇ ਅੱਜ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਨੇ ਆ ਕੇ ਆਪਦੇ ਬਿਆਨ ਸਾਡੇ ਕੋਲ ਲਿਖਵਾਏ।
ਜੀ। ਜੀ, ਨਹੀਂ, ਇੱਕ ਆਮ ਆਪ ਮੁਹਾਰੇ ਦੀ ਗੱਲ।
ਆਪ ਮਾਰੇ ਮਤਲਬ ਆਪਣੇ ਆਪ ਆ ਗਏ ਸੀ, ਅੱਜ ਸਾਡੇ ਵੱਲੋਂ ਬੁਲਾਇਆ ਨਹੀਂ ਸੀ ਗਿਆ।
ਜੀ,
ਤੁਹਾਨੂੰ ਦੱਸਿਆ ਨਹੀਂ ਗਿਆ ਜੀ ਵੀ ਅਸੀਂ ਅੱਜ ਹਾਜ਼ਰ ਹਾਂ?
ਨਹੀਂ ਦੱਸਿਆ ਦੱਸਿਆ ਨਹੀਂ ਨਹੀਂ, ਮੇਰੇ ਕੋਲ ਆਪਣੇ ਆਪ ਮੈਸੇਜ, ਮੈਂ ਅੱਜ ਵੀ ਕਿਸੇ ਕੋਰਟ ਦੇ ਕੰਮ ਦੇ ਵਿੱਚ ਸੀਗਾ ਅਤੇ ਚਲੋ ਆ ਗਏ, ਤੁਸੀਂ ਦੂਰੋਂ ਆਏ ਹੋ ਅਤੇ ਅਸੀਂ ਫਿਰ ਵੀ ਮਤਲਬ ਕਿ ਸਾਡੀ ਡਿਊਟੀ ਵੀ ਹੈਗੀ ਸੀ, ਅਸੀਂ ਫਿਰ ਵੀ ਸਮਾਂ ਕੱਢ ਕੇ ਅਤੇ ਤੁਹਾਡੀ ਗੱਲਬਾਤ ਸੁਣਦੇ ਹਾਂ।
ਮੈਸੇਜ ਤਾਂ ਲਾਇਆ? ਨਹੀਂ ਨਹੀਂ ਸਰ, ਮੈਸੇਜ ਤਾਂ ਲਾਇਆ ਗਿਆ ਸੀ ਵੀ ਅਸੀਂ ਕੱਲ੍ਹ।
ਦੂਜੀ ਧਿਰ ਨੂੰ ਤਾਂ ਨਹੀਂ ਸਰ ਬੁਲਾਇਆ ਗਿਆ ਫਿਰ ਇੱਥੇ ਮੌਕੇ 'ਤੇ?
ਨਹੀਂ, ਅੱਜ ਫਿਰ ਦੂਜੀ ਧਿਰ ਨੂੰ ਜਦੋਂ ਅਸੀਂ ਤਾਂ ਇਸ ਧਿਰ ਨੂੰ ਵੀ ਨਹੀਂ ਸੀ ਅੱਜ ਬੁਲਾਇਆ, ਦੂਜੀ ਧਿਰ ਨੂੰ ਵੀ ਨਹੀਂ ਸੀ ਅੱਜ, ਅੱਜ ਕਿਸੇ ਨੂੰ ਵੀ ਨਹੀਂ ਸੀ ਬੁਲਾਇਆ ਹੋਇਆ, ਪਰ ਫਿਰ ਵੀ ਜਿਹੜਾ ਵੀ ਥਾਣੇ 'ਚ ਆ ਗਿਆ ਅਤੇ ਆਪਦੀ ਜਿਹੜੀ ਗੱਲ ਦੱਸਣਾ ਚਾਹੁੰਦਾ ਸੀ ਉਹ ਚੀਜ਼ ਲਿਖ ਹੀ ਲੈਣੀ ਹੈ।
ਜਿਵੇਂ ਅੱਜ ਬਾਬਾ ਜੀ ਨੇ ਕਿਹਾ ਜੀ ਕਿ ਅਸੀਂ ਕਿਹਾ ਸੀ ਵੀ ਪਾਲਾ ਰਾਮ ਨੂੰ ਬੁਲਾ ਬੁਲਾਇਆ ਜਾਵੇ,
ਨਹੀਂ, ਬਾਕੀ ਨਾ ਦੇਖੋ ਦੇਖੋ ਜਿਹੜੀਆਂ ਬਾਕੀ ਚੀਜ਼ਾਂ ਨੇ ਹਨਾ, ਸਾਰੀਆਂ ਜਿਹੜੇ ਪੜਤਾਲ ਨੇ, ਉਹ ਪੜਤਾਲ ਤੋਂ ਬਾਅਦ ਜੈਸੀ ਵੀ ਸੂਰਤ ਹੋਊਗੀ ਵੈਸੀ ਰਿਪੋਰਟ ਬਣਾ ਕੇ ਅਸੀਂ ਅਫਸਰ ਵਾਲਾ ਨੂੰ ਭੇਜ ਦਾਂਗੇ।
ਇਹਨਾਂ ਨੂੰ ਇਕੱਠੇ ਬਿਠਾਇਆ ਜਾਊਗਾ ਜੀ ਦੋਨਾਂ ਨੂੰ ਜੀ?
ਹਜੇ ਨਹੀਂ, ਹਜੇ ਤਾਂ ਦੇਖੋ ਜਿਹੜੀ ਚੀਜ਼ ਹੈ ਉਹ ਅਸੀਂ ਦਰਖਾਸਤ ਦੇ ਵਿਸ਼ੇ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ।
ਹਾਂਜੀ।
ਜੇ ਕੋਈ ਐਸੀ ਚੀਜ਼ ਹੋਊਗੀ ਜਿਹੜੀ ਚੀਜ਼ ਸਾਹਮਣੇ ਆਉਣੀ ਹੈ ਜਾਂ ਜਿਵੇਂ ਪੜਤਾਲ ਦੀ ਲੋੜ, ਜਿਵੇਂ ਪੜਤਾਲ ਦੀ ਚੀਜ਼ ਹੋਊਗੀ, ਕੰਟੈਂਟ ਹੋਊਗਾ, ਉਵੇਂ ਉਵੇਂ ਦੀ ਚੀਜ਼ ਅੱਗੇ ਕਰ ਦਿੱਤੀ ਜਾਊਗੀ।
ਜੀ, ਜਿਵੇਂ ਸਰ ਅ, ਅ, ਭਾਈ ਮਨਪ੍ਰੀਤ ਸਿੰਘ ਨੇ ਕਿਹਾ।
ਬਸ।
ਬਾਬਾ ਜੀ, ਇੱਕ ਸਿਟੀ ਥਾਣਾ ਸਮਾਣੇ ਦੇ ਵਿੱਚ ਕੋਈ ਮੈਟਰ ਚੱਲ ਰਿਹਾ, ਤੁਹਾਡੀ ਕੋਈ ਦਰਖਾਸਤ ਸੀਗੀ ਉੱਥੇ, ਉਹਦੇ ਸਬੰਧ ਦੇ ਵਿੱਚ ਅੱਜ ਭਾਈ ਮਨਪ੍ਰੀਤ ਸਿੰਘ ਆਏ ਸੀਗੇ।
ਹਾਂ ਹਾਂਜੀ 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 ਹਾਂਜੀ
ਉਹਨਾਂ ਨੇ ਮੀਡੀਆ ਦੇ ਮੁਖਾਤਬ ਹੋ ਕੇ ਉੱਥੇ ਕਿਹਾ ਕਿ ਤੁਹਾਡੇ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਸੀਗੀ, ਕੀ ਮਾਮਲਾ ਸੀਗਾ ਜੀ?
ਹਾਂਜੀ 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 ਇਹ ਸਾਨੇ ਦਰਖਾਸਤ ਦਿੱਤੀ ਸੀ ਉੱਥੇ ਮਨਪ੍ਰੀਤ ਦੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਉਹ ਪਾਉਂਦੇ ਸੀ ਵੀ ਬਾਬਾ ਜੀ ਸਿਗਰਟਾਂ ਬੀੜੀਆਂ ਪੀਂਦਾ, ਕਿਉਂਕਿ ਅੱਜ ਤੱਕ ਅਸੀਂ ਕੋਈ ਸਿਗਰਟ ਨਹੀਂ ਪੀਤੀ, ਬੀੜੀ ਨਹੀਂ ਪੀਤੀ। ਸਾਡਾ ਦਰਬਾਰ ਚੌਥੀ ਪੀੜ੍ਹੀ ਦਾ ਚੱਲਦਾ ਰਿਹਾ, ਅੱਜ ਤੱਕ ਕੋਈ ਨਸ਼ਾ ਨਹੀਂ ਦਿੱਤਾ। ਇਸੇ ਖਿਲਾਫ ਦਰਖਾਸਤ ਦਿੱਤੀ ਸੀ ਆਪਾਂ ਨੇ ਸਿਟੀ ਥਾਣੇ ਦੇ ਵਿੱਚ।
ਹਾਂ ਜੀ।
ਹਾਂਜੀ ਹਾਂਜੀ।
ਅਤੇ ਤੁਸੀਂ ਉਸ ਚੀਜ਼ ਦਾ ਖੰਡਨ ਕਰਦੇ ਹੋ ਵੀ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਨਸ਼ੇ ਨੂੰ ਮੰਨ ਲਓ ਪ੍ਰਮੋਟ ਨਹੀਂ ਕਰਦੇ ਅਸੀਂ?
ਨਹੀਂ ਨਹੀਂ ਨਹੀਂ, ਅਸੀਂ ਪ੍ਰਮੋਟ ਨਸ਼ਾ ਹੱਥ ਵੀ ਨਹੀਂ ਲਾਉਂਦੇ। ਆਪਣੇ ਦਰਬਾਰ ਦੇ ਬਾਹਰ ਲਿਖਿਆ ਹੋਇਆ ਸਾਰਾ ਕੁਛ, ਅਸੀਂ ਹੱਥ ਵੀ ਨਹੀਂ ਲਾਉਂਦੇ। ਸਾਡੇ ਦਰਬਾਰ 'ਤੇ ਇੰਨੀ ਸੁੱਚਤਾ, ਅਸੀਂ ਸਿਗਰਟ ਬੀੜੀ ਨੂੰ ਤਾਂ ਅੰਦਰ ਵੜਨ ਵੀ ਨਹੀਂ ਦਿੰਦੇ। ਜੋ ਕੋਈ ਆਪਣੇ ਤਮਾਕੂ ਵਾਲਾ ਆਉਂਦਾ, ਉਹਨੂੰ ਅਸੀਂ ਐਂ ਕਹਿੰਦੇ ਹਾਂ ਕੁਰਲਾ ਕਰਕੇ ਅੰਦਰ ਦਰਬਾਰ 'ਤੇ ਤਾਂ ਮੱਥਾ ਟੇਕੇ ਭਾਈ।
ਠੀਕ ਹੈ।
ਹਾਂਜੀ।
ਉਹਨਾਂ ਵੱਲੋਂ ਐਲੀਗੇਸ਼ਨ ਵੀਡੀਓ ਜਾਰੀ ਕਰਕੇ ਲਾਏ ਗਏ ਸੀ ਜਾਂ ਕਿਸ ਤਰ੍ਹਾਂ?
ਵੀਡੀਓ ਉਹਨਾਂ ਨੇ ਕਰੀ ਸੀ ਵੀ ਬਾਬਾ ਨਸ਼ਾ ਕਰਦਾ ਸਿਗਰਟਾਂ ਬੀੜੀਆਂ ਦਾ। ਆਹਾ ਸਾਡੀ ਉਹਦੇ ਨਾਲ ਵਿਰੋਧਤਾ, ਹੋਰ ਕੋਈ ਵਿਰੋਧਤਾ ਨਹੀਂ। ਉਹਨੇ ਸਾਡੇ ਖਿਲਾਫ ਹੋਰ ਕੁਛ ਬੋਲਿਆ ਨਹੀਂ, ਆਹੀ ਸਾਡੀ ਉਹ ਆ।
ਅੱਛਾ।
ਇੱਕ ਉੱਥੇ ਲਿਖਿਆ ਗਿਆ ਜੀ ਵੀ ਅ, ਜਿਹੜੇ ਉਹ ਸਾਨੂੰ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਹੁਣ ਅਗਲਾ ਨੰਬਰ ਪਾਲੇ ਬਾਬੇ ਦਾ, ਉਹ ਵੀ ਲਿਖਿਆ ਹੈ ਜੀ।
ਹਾਂ, ਉਹਨਾਂ ਨੇ ਸਾਨੂੰ ਕਿਹਾ ਵੀ ਹੁਣ ਸ਼ਿਵਨਾਥ ਦਾ ਨੰਬਰ ਆ, ਉਦੋਂ ਬਾਅਦ ਪਾਲੇ ਬਾਬਾ ਜੀ ਦਾ ਨੰਬਰ ਆ, ਆਹ ਕਿਹਾ ਉਹਨਾਂ ਨੇ।
ਹਾਂਜੀ।
ਉਹ ਨੰਬਰ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਵੀ ਉਹ ਧਮਕੀ ਭਰਿਆ ਸੀਗਾ ਉਹਨਾਂ ਦਾ ਜਾਂ ਕੋਈ?
ਉਹ ਨੰਬਰ ਨੂੰ ਸਮਝ, ਹਾਂ, ਨਹੀਂ ਨਹੀਂ, ਉਹ ਧਮਕੀ ਤਾਂ ਹੋਰ ਆਈ ਆ ਸਾਨੂੰ, ਰਿਕਾਰਡਿੰਗ ਹੈ, ਵੀਡੀਓ ਆ, ਰਿਕਾਰਡਿੰਗ ਆਈ ਹੈ ਸਾਡੇ ਕੋਲ ਧਮਕੀ।
ਜੀ। ਹਾਂਜੀ।
ਹਾਂ, ਉਹ ਸਾਡੇ ਕੋਲ ਧਮਕੀ ਹੈਗੀ ਵੀ ਤੀ, ਐਸ ਐਚ ਓ ਨੂੰ ਦਿੱਤੀ ਹੋਈ ਵੀ ਤੀ, ਸਾਡੀ ਦਿੱਤੀ ਧਮਕੀ ਆਈ ਤੀ ਵੀ ਨਾ ਤਾਂ ਸਾਊਂਡ ਦਰਬਾਰ 'ਤੇ ਲੱਗਣੀ ਆ, ਵੀ ਸੇ ਸਾਊਂਡ ਦਰਬਾਰ 'ਤੇ ਲੱਗੂਗੀ, ਉਹ ਵੀ ਆਖਰੀ ਦਿਨ ਹੋਊਗਾ ਹੋਊਗਾ ਤੁਹਾਡਾ।
ਹੂੰ ਹੂੰ।
ਅੱਛਾ ਜੀ।
ਹਾਂਜੀ।
ਅੱਜ ਫਿਰ ਤੁਸੀਂ ਗਏ ਕਿਉਂ ਨਹੀਂ ਹੈਗੇ ਸੀ? ਮੰਨ ਲਓ ਵੀ ਜੇ ਅੱਜ ਥਾਣੇ ਦੇ ਵਿੱਚ ਮਨਪ੍ਰੀਤ ਜੀ ਆਏ ਸਨ, ਲੇਕਿਨ ਤੁਸੀਂ ਨਹੀਂ ਸੀ ਉੱਥੇ ਗਏ ਹੈਗੇ, ਕੀ ਕਾਰਨ?
ਹਾਂਜੀ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਨਹੀਂ ਨਾ। ਜੇ ਸਾਨੂੰ ਸੱਦਾ ਦਿੰਦੇ ਪ੍ਰਸ਼ਾਸਨ ਵੀ ਐਸ ਐਚ ਓ ਸਾਨੂੰ ਬੁਲਾਉਂਦਾ, ਅਸੀਂ ਜਾਂਦੇ।
ਠੀਕ ਹੈ। ਹੂੰ ਹੂੰ।
ਉਰੇ ਸਾਡੀ ਸੰਗਤ ਆਈ ਹੋਈ ਸੀ ਦਰਬਾਰ 'ਚ ਬਹੁਤ ਜ਼ਿਆਦਾ, ਕਿਉਂਕਿ ਅੱਜ ਵੀਰਵਾਰ ਤੀ ਸਾਡੀ ਚੌਂਕੀ ਲੱਗੀ ਹੋਈ ਸੀ।
ਹਾਂਜੀ।
ਜੇ ਪ੍ਰਸ਼ਾਸਨ ਸਾਨੂੰ ਬੁਲਾਉਂਦਾ, ਅਸੀਂ ਜਾਂਦੇ ਜ਼ਰੂਰ।
ਜੀ।
ਸਾਨੂੰ ਐਸ ਐਚ ਓ ਸਾਹਿਬ ਨੇ ਬੁਲਾਇਆ ਨਹੀਂ ਨਾ। ਜੇ ਸਾਨੂੰ ਬੁਲਾਉਂਦੇ, ਅਸੀਂ ਜਾਂਦੇ ਜ਼ਰੂਰ।
ਠੀਕ ਹੈ।
ਸਾਡਾ ਕਿਹੜਾ ਉਹਦੇ ਨਾਲ ਕੋਈ ਵੱਟ ਦਾ ਰੌਲਾ ਸੀ।
ਉਹਨਾਂ
ਹਾਂਜੀ ਹਾਂਜੀ।
ਬਾ
ਨੇ ਕੈਮਰੇ ਦੇ ਅੱਗੇ ਇੱਕ ਇਹ ਵੀ ਗੱਲ ਕਹੀ ਆ ਵੀ ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲਬਾਤ ਲੱਗਦੀ ਆ ਤਾਂ ਤੁਸੀਂ ਕਿਸੇ ਸਾਂਝੀ ਜਗ੍ਹਾ ਦੇ ਉੱਪਰ ਡਿਬੇਟ ਕਰ ਸਕਦੇ ਹੋ ਸਾਡੇ ਨਾਲ।
ਦੇਖੋ, ਕਿਉਂਕਿ ਸਾਨੇ ਉਹਦੇ ਨਾਲ ਕਿਹੜਾ ਸਾਡਾ ਕੋਈ ਵੱਟ ਦਾ ਰੌਲਾ ਸੀ, ਆਹੀ ਸੀ ਉਹਨੇ ਸਾਡੇ ਨਸ਼ੇ ਦੇ ਖਿਲਾਫ ਬੋਲਿਆ ਸੀ ਬਾਬਾ ਜੀ ਵੀ ਸਿਗਰਟਾਂ ਬੀੜੀਆਂ, ਕਿਉਂਕਿ ਆਪਾਂ ਹਾਂ ਦੋਸ਼ ਲਾਏ ਸੀ ਸਾਡੇ 'ਤੇ,
ਦੋਸ਼ ਲਾਏ ਤੇ ਨਸ਼ੇ ਦੇ।
ਜੀ।
ਕਿਉਂਕਿ ਅਸੀਂ ਤਾਂ ਖਾਂਦੇ ਪੀਂਦੇ ਨੇ, ਅਸੀਂ ਮੱਥਾ ਸਾਰੇ ਕਿਤੇ ਧਰਮਾਂ ਨੂੰ ਮੰਨਦੇ ਹਾਂ, ਸਾਰੇ ਧਰਮਾਂ ਤਾਂ ਜਾਂਦੇ ਹਾਂ, ਕਿਸੇ ਦੇ ਪ੍ਰੋਗਰਾਮ ਆ, ਜਗਰਾਤਾ ਜਾਂ ਭੋਗ ਆ, ਹਰ ਇੱਕ ਥਾਂ 'ਤੇ ਮੈਂ ਜਾਂਦਾ, ਕਿਉਂਕਿ ਆਪਾਂ ਕਿਹੜਾ ਨਸ਼ਾ ਕਰਦੇ ਹਾਂ। ਜੇ ਬਾਬਾ ਜੀ ਨੂੰ ਜ਼ਿਆਦਾ ਤੀ ਮੈਨੂੰ ਅਗਲਾ ਨਸ਼ੇ ਦਾ ਕਹਿੰਦਾ ਵੀ ਬਾਬਾ ਜੀ ਡੋਪ ਟੈਸਟ ਕਰਾਓ ਵੀ ਇਹ ਨਸ਼ਾ ਕਰਦਾ, ਆਪਾਂ ਅੱਜ ਤੱਕ ਨਸ਼ਾ ਕੀਤਾ ਨਹੀਂ ਹੈਗਾ।
ਬਿਲਕੁਲ।
ਹਾਂ, ਕਿਉਂਕਿ ਨਾ ਆਪਾਂ ਨਸ਼ਾ ਕੀਤਾ ਅੱਜ ਤੱਕ, ਨਾ ਮੇਰਾ ਕੋਈ ਸੇਵਾਦਾਰ ਆ, ਨਾ ਮੇਰਾ ਕੋਈ ਸੇਵਾਦਾਰ ਨਸ਼ਾ ਕਰਦਾ।
ਦੁਬਾਰਾ ਹੁਣ ਕੋਈ ਤੁਹਾਨੂੰ ਥਾਣੇ ਵੱਲੋਂ ਮੈਸੇਜ ਲੱਗਦਾ, ਬੁਲਾਇਆ ਜਾਂਦਾ ਜੇ, ਤਾਂ ਫਿਰ ਤੁਸੀਂ ਉੱਥੇ ਪਹੁੰਚੋ?
ਉਹ ਪ੍ਰਸ਼ਾਸਨ ਦਾ ਕੰਮ ਆ। ਅਸੀਂ ਕੇਰਾਂ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਆਹ ਗੱਲਬਾਤ ਆ, ਆਪਾਂ ਨੇ ਕਿਹੜਾ ਲੜਨਾ ਸੀ, ਵੀ ਉਹਨਾਂ ਨਾਲ ਕੋਈ ਲੜਾਈ ਤਾਂ ਹੈ ਨਹੀਂ ਆਪਣੀ।
ਹਾਂ, ਜਿਵੇਂ ਉਹ ਕਹਿੰਦੇ ਨੇ ਵੀ ਟੇਬਲ ਟੇਬਲ ਟਾਕ ਕਰਨੀ ਹੈ ਜੀ, ਵੀ ਵਿਚਾਰ ਸਾਂਝੇ ਕਰਨੇ ਨੇ, ਸਵਾਲ ਜਵਾਬ
ਉਹ ਪ੍ਰਸ਼ਾਸਨ ਦਾ ਕੰਮ ਆ ਸਾਰਾ, ਪ੍ਰਸ਼ਾ ਪ੍ਰਸ਼ਾਸਨ ਸਾਰਾ ਕੁਛ ਕਰਾਊਗਾ।
ਪ੍ਰਸ਼ਾਸਨ ਨੇ ਕਰਵਾਉਣਾ ਜੀ।
ਆਪਾਂ ਨੇ ਕਿਹੜਾ ਲੜਨਾ ਉਹਨਾਂ ਨਾਲ ਜਾਂ ਉਹਨਾਂ ਨਾਲ ਆਪਣਾ ਕੋਈ ਰੌਲਾ, ਆਪਣਾ ਤਾਂ ਉਹਨਾਂ ਨਾਲ ਕੋਈ ਰੌਲਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ।
ਨਾ ਆਪਾਂ ਨੇ ਅੱਜ ਤੱਕ ਉਹਨਾਂ ਦੀ ਕੋਈ ਵੀਡੀਓ ਪਾਈ ਆ, ਨਾ ਉਹਨਾਂ ਨਾਲ ਕਾਲ 'ਤੇ ਗੱਲ ਕਰੀ ਆ।
ਹਾਂਜੀ
ਜੇ ਤਾਂ ਆਪਣੇ ਦੁਸ਼ਮਣ ਹੋਣ ਤਾਂ ਤਾਂ ਆਪਾਂ ਗੱਲ ਕਰੀਏ ਉਹਨਾਂ ਨਾਲ, ਆਪਣੇ ਕਿਹੜਾ ਉਹ ਦੁਸ਼ਮਣ ਨੇ।
ਹਾਂਜੀ। ਸਹੀ ਗੱਲ ਹੈ।
ਨਾ ਅੱਜ ਤੱਕ ਉਹਨਾਂ ਨਾਲ ਕੋਈ ਕਾਲ 'ਤੇ ਗੱਲ ਕਰੀ ਆ ਵੀ ਆਹ ਮੈਂ ਉਹਦੇ ਉੱਪਰ ਦੀ ਵੀਡੀਓ ਪਾਤੀ ਚੱਕ ਕੇ ਜਾਂ ਉਹ ਪਾਤੀ।
ਹਾਂਜੀ ਹਾਂਜੀ।